ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਣੇ ਚੈਨਲ First Choice ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਸ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਆਪਣਾ ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਆਪਾਂ ਨਹੀਂ ਕਰਦੇ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਕਿਸੇ ਵੀ ਹੋਰ ਆਨਲਾਈਨ ਮੈਥਡ ਦੇ ਨਾਲ ਆਪਣੀ ਪੇਮੈਂਟ ਜਿਹੜੀ ਪਾ ਸਕਦੇ ਹੋ। ਤੇ ਸਕਰੀਨ ਦੇ ਉੱਪਰ ਤੁਸੀਂ ਇੱਕ ਨੰਬਰ ਦੇਖ ਰਹੇ ਹੋ, ਜਿਹੜਾ ਸੂਟ ਪਸੰਦ ਆਉਂਦਾ ਹੈ ਸਕਰੀਨਸ਼ਾਟ ਲੈ ਕੇ ਉਸ ਨੰਬਰ ਤੇ WhatsApp ਕਰ ਦੇਣਾ। ਆਨਲਾਈਨ ਪੇਮੈਂਟ ਪਾਉਣੀ ਆ, ਐਡਰੈਸ ਭੇਜਣਾ ਹੈ ਤੇ ਸੂਟ ਤੁਹਾਡੇ ਘਰ ਪਹੁੰਚ ਜਾਊਗਾ। ਠੀਕ ਹੈ ਜੀ। ਤੇ ਹੁਣ ਕਿਉਂਕਿ ਭੈਣਾਂ ਨੇ ਬੜੇ ਸੂਟ ਖਰੀਦੇ ਪਸ਼ਮੀਨੇ ਦੇ, ਤੇ ਹੁਣ ਦੇਖੋ ਜੀ ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਥੋੜਾ ਜਿਹਾ ਡਿਸਕਾਊਂਟ ਤਾਂ ਭੈਣਾਂ ਨੂੰ ਦਈਏ, ਇੰਨੀ ਕੁ ਲਿਹਾਜ਼ ਰੱਖਣੀ ਬਣਦੀ ਹੈ। ਥੋੜਾ ਥੋੜਾ ਡਿਸਕਾਊਂਟ ਆ ਜਿਹੜਾ ਉਹ ਆਪਾਂ ਅੱਜ ਦੇਣਾ ਸ਼ੁਰੂ ਕਰ ਰਹੇ ਹਾਂ। ਸੋ ਅੱਜ ਆਪਾਂ ਜਿਹੜੇ ਸੂਟ ਲੈ ਕੇ ਆਏ ਆ, ਉਹਨਾਂ ਦੇ ਵਿੱਚ ਜਿਹੜੇ ਤਾਂ ਰਾਮ ਟੈਕਸ ਦੇ ਵਰਕ ਵਾਲੇ ਸੂਟ ਹੋਣਗੇ ਜੀ, ਉਹ ਤੁਹਾਨੂੰ ਮਿਲਣਗੇ ਸਾਢੇ ਸਤਾਰਾਂ ਸਤਾਰਾਂ ਸੌ ਦੇ ਵਿੱਚ। ਠੀਕ ਹੈ ਜੀ। ਤੇ ਜਿਹੜੇ ਸੂਟ ਆਪਾਂ ਏਕੇ ਟੈਕਸ ਦੇ ਦੇਵਾਂਗੇ, ਉਹ ਸੂਟ ਮਿਲਣਗੇ ਤੁਹਾਨੂੰ ਚੌਦਾਂ ਚੌਦਾਂ ਸੌ ਦੇ। ਪਰ ਜਿਹੜੇ ਸੂਟ ਚੌਦਾਂ ਚੌਦਾਂ ਸੌ ਦੇ ਮਿਲ ਰਹੇ ਨੇ, ਜੇ ਤੁਸੀਂ ਦੋ ਸੂਟ ਖਰੀਦਦੇ ਹੋ ਤਾਂ ਤੁਹਾਨੂੰ ਇੱਕ ਸੂਟ ਸਾਢੇ ਤੇਰਾਂ ਦਾ, ਦੂਜਾ ਵੀ ਸਾਢੇ ਤੇਰਾਂ ਦਾ, ਯਾਨੀ ਸਤਾਈ ਸੌ ਦੇ ਵਿੱਚ ਦੋ ਸੂਟ ਮਿਲ ਜਾਣਗੇ। ਠੀਕ ਹੈ ਜੀ, ਆਫਰ ਦੇ ਰਹੇ ਹਾਂ ਆਪਾਂ ਤੁਹਾਨੂੰ। ਤੇ ਲੋ ਆਪਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਜ਼ਿਆਦਾ ਸੂਟ ਆਪਣੇ ਕੋਲੇ ਏਕੇ ਟੈਕਸ ਦੇ ਨੇ ਤੇ ਤਿੰਨ ਕੁ ਸੂਟ ਹੈਗੇ ਨੇ ਆਪਣੇ ਕੋਲੇ ਰਾਮ ਟੈਕਸ ਦੇ। ਸੋ ਰਾਮ ਟੈਕਸ ਦੇ ਜਿਹੜੇ ਸੂਟ ਰਹਿਣਗੇ ਉਹਨਾਂ ਤੇ ਡਿਸਕਾਊਂਟ ਆ ਜਿਹੜਾ ਉਹ ਮੇਰਾ ਖਿਆਲ ਹੈ ਕਾਫੀ ਆ, ਉੱਨੀ ਸਾਢੇ ਉੱਨੀ ਉੱਨੀ ਸੌ ਦੇ ਆਪਾਂ ਇਹ ਸੂਟ ਆ ਜਿਹੜੇ ਸੇਲ ਕਰੇ ਨੇ। ਸੋ ਇਹ ਸੂਟ ਆ ਜਿਹੜਾ ਇਹਦੇ ਉੱਪਰ ਆਪਾਂ ਦੇ ਰਹੇ ਹਾਂ ਜੀ ਅੱਜ ਤੁਹਾਨੂੰ ਆਫਰ ਕਹਿ ਲਓ ਜਾਂ ਡਿਸਕਾਊਂਟ ਕਹਿ ਲਓ। ਇਹ ਵਾਲਾ ਸੂਟ ਆ ਜਿਹੜਾ ਇਹ ਰਾਮ ਟੈਕਸ ਦੇ ਪਸ਼ਮੀਨੇ ਤੇ ਬਣਿਆ ਹੋਇਆ। ਠੀਕ ਹੈ ਜੀ।
ਰੰਗ ਬਹੁਤ ਕਾਲਾ ਪਰ ਇਹਦੇ 'ਚ ਥੋੜਾ ਜਿਹਾ।
ਜ਼ੈਡ ਬਲੈਕ ਹੈ ਜੀ ਕਲਰ, ਇਹ ਬਾਜੂ ਦਾ ਵਰਕ ਹੈ।
ਹੂੰ।
ਠੀਕ ਹੈ, ਰਾਮ ਟੈਕਸ ਦਾ ਤਾਂ ਨਾਮ ਚੱਲਦਾ। ਸੋ ਅੱਜ ਇਹ ਸੂਟ ਤੁਹਾਨੂੰ ਮਿਲ ਰਿਹਾ ਡਿਸਕਾਊਂਟ ਦੇ ਵਿੱਚ ਸਿਰਫ ਸਾਢੇ ਸਤਾਰਾਂ ਸੌ ਦਾ। ਠੀਕ ਹੈ ਜੀ। ਲਓ ਅਗਲਾ ਸੂਟ ਹੈ ਜਿਹੜਾ ਇਹ ਵੀ ਰਾਮ ਟੈਕਸ ਦੇ ਪਸ਼ਮੀਨੇ ਤੇ ਹੈ ਤੇ ਘੇਰਾ ਮੇਰਾ ਖਿਆਲ ਹੈ ਵੀਹ ਸਾਢੇ ਵੀਹ ਇੱਕੀ ਇੱਥੇ ਤੱਕ ਹੈਗਾ ਇਹ।
ਹੂੰ।
ਦੋ ਫਲਾਵਰ ਬਣੇ ਹੋਏ ਨੇ ਨੀਚੇ ਤੇ ਇਹ ਹੈਗਾ
ਬਾਜੀ।
ਬਾਜੂ ਦਾ ਫਲਾਵਰ। ਠੀਕ ਹੈ ਜੀ। ਤੇ ਪ੍ਰਾਈਸ ਰੇਂਜ ਇਹ ਸੋਹਣੇ ਜਿਹੇ ਸੂਟ ਦੀ ਰਹੂਗੀ ਸਿਰਫ ਤੇ ਸਿਰਫ ਸਾਢੇ ਸਤਾਰਾਂ ਸੌ ਰੁਪਏ। ਤੇ ਨੈਕਸਟ ਹੈਗਾ ਜੀ ਇਹ ਵੀ ਰਾਮ ਟੈਕਸ ਦਾ ਪਸ਼ਮੀਨਾ, ਬਹੁਤ ਜ਼ਿਆਦਾ ਸੋਹਣਾ ਸੂਟ ਹੈ, ਇੰਨਾ ਪਿਆਰਾ ਸੂਟ ਹੈ ਇਹ, ਬਹੁਤ ਹੀ ਵਧੀਆ। ਠੀਕ ਹੈ ਜੀ। ਹੁਣ ਤੁਸੀਂ ਕਹੋਗੇ ਘੇਰਾ ਨਾਪੋ, ਘੇਰਾ ਨਾਪਣ ਲਈ ਹੁਣ ਆਪਣੇ ਕੋਲੇ ਤੁਹਾਨੂੰ ਪਤਾ ਹੀ ਹੈ ਹਥਿਆਰ ਨਹੀਂ ਹੈਗਾ, ਗੁੰਮ ਗਿਆ, ਉਹ ਗੁਮਾ ਲੈਣੇ ਹੁੰਦੇ ਅਸੀਂ ਉਹ ਵਾਲਾ ਹਥਿਆਰ ਤਾਂ। ਤੇ ਇਹ ਹੈਗਾ ਸਾਡੇ ਚੌਕਾਂ ਦੇ ਉੱਪਰ ਕੰਮ, ਇਹ ਵੀ ਇੱਕੀ ਸਾਢੇ ਇੱਕੀ ਬਾਈ ਤੱਕ ਲਿਜਾ ਸਕਦੇ ਹੋ ਤੁਸੀਂ ਇਹਨੂੰ। ਠੀਕ ਹੈ ਜੀ, ਮੈਨੂੰ ਥੋੜਾ ਜਿਹਾ ਆਈਡੀਆ ਹੈਗਾ ਇਹਦਾ।
ਤੇ ਇਹ ਹੈਗਾ ਇਹਦਾ ਬਾਜੂ ਦਾ ਵਰਕ, ਠੀਕ। ਤਿੰਨਾਂ ਹੀ ਬਲੈਕ ਸੂਟ ਹੈ ਔਰ ਤਿੰਨੋਂ ਹੀ ਰਾਮਟੈਕਸ ਦੇ ਵਿੱਚ ਹੈ। ਤਿੰਨਾਂ ਦਾ ਵਰਕ ਬਹੁਤ ਜ਼ਿਆਦਾ ਸੋਹਣਾ ਹੈ ਤੇ ਪ੍ਰਾਈਸ ਰੇਂਜ ਇਹਨਾਂ ਦੀ ਰਹੂਗੀ ਸਾਢੇ ਸਤਾਰਾਂ ਸਤਾਰਾਂ ਸੌ ਰੁਪਏ। ਪਰ ਜੇ ਤੁਸੀਂ ਇਹਦੇ ਦੋ ਸੂਟ ਚੱਕਦੇ ਹੋ, ਫਿਰ ਤੁਹਾਨੂੰ ਦੋਨੋਂ ਸੂਟ ਸਤਾਰਾਂ ਸਤਾਰਾਂ ਸੌ ਦੇ ਮਿਲ ਜਾਣਗੇ, ਠੀਕ ਹੈ ਜੀ। ਲਓ ਜੀ, ਇਹ ਸੀ ਆਪਣਾ ਰਾਮਟੈਕਸ ਦੇ ਸੂਟ। ਨੈਕਸਟ ਹੁਣ ਜਿਹੜੇ ਦਿਖਾ ਰਹੇ ਆ, ਇਹ ਹੈਗੇ ਨੇ ਏਕੇ ਟੈਕਸ ਦੇ। ਏਕੇ ਟੈਕਸ ਦੇ ਸੂਟ ਆ ਜਿਹੜੇ, ਉਹ ਮਿਲਣਗੇ ਤੁਹਾਨੂੰ ਚੌਦਾਂ ਚੌਦਾਂ ਸੌ ਦੇ। ਆ ਲਓ, ਇਹ ਹੋਇਆ ਵਾ ਘੇਰੇ ਤੇ ਵਰਕ, ਬਹੁਤ ਸੋਹਣਾ ਵਰਕ ਹੋਇਆ ਵਾ।
ਕਿਹੜਾ ਰੰਗ ਰੰਗ ਕਿਹੜਾ ਹੈ?
ਗ੍ਰੀਨ ਜਿਹਾ, ਹਲਕਾ ਜਿਹਾ ਗ੍ਰੀਨ ਹੈ ਜੀ, ਹਲਕਾ ਜਿਹਾ ਪਿਸਤਾ ਜਿਹਾ।
ਲੈ, ਹੁਣ ਸਹੀ ਆ ਗਿਆ ਇੱਥੇ।
ਇਹ ਆ ਰਿਹਾ ਬਾਜੂ ਦਾ ਵਰਕ, ਠੀਕ ਹੈ। ਤੇ ਘੇਰਾ ਕਾਫੀ ਹੈਗਾ, ਪੱਚੀ ਛੱਬੀ ਹੈ ਤੇ ਪ੍ਰਾਈਸ ਰੇਂਜ ਚੌਦਾਂ ਸੌ, ਠੀਕ ਹੈ।
ਬਹੁਤ।
ਰਾਮ ਟੈਕਸ ਦੇ ਸੂਟ ਅਲੱਗ ਰੱਖਿਓ ਤਿੰਨੇ, ਠੀਕ ਹੈ ਜੀ।
ਹੂੰ।
ਬਾਕੀ ਏਕੇ ਟੈਕਸ ਦੇ ਨੇ ਜਿਹੜੇ, ਸਾਰਿਆਂ ਦੀ ਪ੍ਰਾਈਸ ਚੌਦਾਂ ਸੌ ਹੈ। ਦੋ ਸੂਟ ਖਰੀਦਣ ਤੇ ਤੁਸੀਂ ਉਹ ਸੂਟ ਲੈ ਸਕਦੇ ਹੋ ਸਤਾਈ ਸੌ ਦੇ ਵਿੱਚ। ਆਹ ਲਓ, ਇਹ ਹੈਗਾ ਇਹਦਾ ਬਾਜੂ ਦਾ ਵਰਕ, ਠੀਕ ਹੈ, ਔਰ ਇਹ ਹੈਗਾ ਇਹਦਾ ਘੇਰੇ ਦਾ ਵਰਕ, ਠੀਕ ਹੈ ਜੀ। ਤੇ ਪ੍ਰਾਈਸ ਰੇਂਜ ਚੌਦਾਂ ਸੌ ਰੁਪਏ। ਅਗਲਾ ਸੂਟ ਹੈਗਾ ਜਿਹੜਾ, ਇਹ ਮਜੰਟਾ ਕਲਰ ਦੇ ਵਿੱਚ ਹੈਗਾ। ਆਹ ਘੇਰੇ ਦਾ ਵਰਕ ਹੈ ਜੋ ਤੁਸੀਂ ਦੇਖ ਰਹੇ ਹੋ, ਬਹੁਤ ਸੋਹਣਾ ਮਜੰਟਾ ਕਲਰ ਹੈ। ਤੇ ਇਹ ਹੈਗਾ ਇਹਦਾ ਬਾਜੂ ਦਾ ਵਰਕ, ਬਹੁਤ ਫਾਈਨ ਵਰਕ ਹੋਇਆ ਹੋਇਆ, ਬਹੁਤ ਸੋਹਣਾ ਵਰਕ ਹੋਇਆ ਹੋਇਆ। ਪ੍ਰਾਈਸ ਰੇਂਜ ਚੌਦਾਂ ਸੌ, ਸਿੰਗਲ ਸੂਟ ਚੌਦਾਂ ਸੌ, ਦੋ ਸੂਟ ਸਾਢੇ ਤੇਰਾਂ ਤੇਰਾਂ ਸੌ। ਔਰ ਇਹ ਸੂਟ ਨੇਵੀ ਬਲੂ ਕਲਰ ਹੈ, ਏਕੇ ਟੈਕਸ ਤੇ ਬਣਿਆ ਹੋਇਆ ਤੇ ਇਹਦਾ ਵੀ ਘੇਰੇ ਦਾ ਵਰਕ ਹੈ ਇਸ ਤਰ੍ਹਾਂ, ਜਿਹੜਾ ਟੇਢਾ ਜਿਹਾ ਵਰਕ ਹੁੰਦਾ ਇਹ ਵਾਲਾ, ਇਹ ਘੇਰੇ ਤੇ ਹੋਇਆ ਹੋਇਆ, ਠੀਕ ਹੈ ਜੀ। ਤੇ ਇਸ ਤਰ੍ਹਾਂ ਹੀ ਇਹਦਾ ਆਹ ਵਾਲਾ ਬਾਜੂ ਦਾ ਵਰਕ ਹੈ, ਠੀਕ। ਪ੍ਰਾਈਸ ਰੇਂਜ ਚੌਦਾਂ ਸੌ। ਇਹ ਹੈ ਜਿਹੜਾ ਸੂਟ, ਇਹ ਵੀ ਅੱਜ ਜਾ ਰਿਹਾ ਜੀ ਚੌਦਾਂ ਸੌ ਦੇ ਵਿੱਚ। ਬਹੁਤ ਜ਼ਿਆਦਾ ਸੋਹਣਾ ਸੂਟ ਬਣਿਆ ਹੋਇਆ, ਬਹੁਤ ਜ਼ਿਆਦਾ ਫਾਈਨ। ਆਹ ਲਓ, ਠੀਕ ਹੈ, ਬਹੁਤ ਸੋਹਣਾ ਸੂਟ ਹੈ। ਮੈਨੂੰ ਘੇਰਾ ਨਾਪਣਾ ਚਾਹੀਦਾ ਸੀ, ਪਰ ਹੁਣ ਕੀ ਕਰੀਏ, ਘੇਰਾ ਨਾਪ ਨਹੀਂ ਸਕਦੇ।
ਇਹ ਵੱਜ।
ਇਹ ਬਾਜੂ ਹੈ, ਠੀਕ। ਪ੍ਰਾਈਸ ਰੇਂਜ ਚੌਦਾਂ ਸੌ। ਇਹ ਵਾਲਾ ਸੂਟ ਹੈ ਜਿਹੜਾ, ਆਹ ਲਓ, ਫਸਟ ਟਾਈਮ ਦੇਖ ਰਹੇ ਹੋ ਇਹ ਵਾਲੇ ਸੂਟ ਤੁਸੀਂ। ਆਹ ਲਓ, ਬਹੁਤ ਸੋਹਣਾ ਵਰਕ ਹੋਇਆ ਹੋਇਆ, ਬਹੁਤ ਜ਼ਿਆਦਾ ਫਾਈਨ, ਕਾਫੀ ਵਰਕ ਹੋਇਆ ਹੋਇਆ ਘੇਰੇ ਤੇ।
ਹੂੰ।
ਤੇ ਆਹ ਹੈਗੀ ਹੈ ਜੀ ਇਹਦੀ ਬਾਜੂ।
ਇਹ ਗ੍ਰੀਨ ਹੈ।
ਹਾਂ, ਇਹ ਹੈਗਾ ਜੀ ਬੋਟਲ ਗ੍ਰੀਨ, ਮੂੰਗੀਆ ਜਿਹਾ ਕਲਰ, ਡਾਰਕ ਕਹਿੰਦੇ ਹੁੰਦੇ ਆ ਜਿਹਨੂੰ, ਉਹ ਵਾਲਾ।
ਹੂੰ। ਹੂੰ।
ਪ੍ਰਾਈਸ ਰੇਂਜ ਚੌਦਾਂ ਸੌ। ਅਗਲਾ ਸੂਟ ਆ ਜਿਹੜਾ, ਇਹ ਡਾਰਕ ਮੈਰੂਨ ਕਲਰ ਹੈ, ਇਹ ਆ,
ਹੂੰ।
ਠੀਕ ਹੈ, ਘੇਰੇ ਦਾ ਵਰਕ ਹੈ। ਔਰ ਹੁਣ ਮੈਂ ਤੁਹਾਨੂੰ ਦਿਖਾ ਦਿੰਨੀ ਆ ਇਹਦਾ ਬਾਜੂ ਦਾ ਵਰਕ।
ਹੂੰ।
ਠੀਕ ਹੈ, ਪ੍ਰਾਈਸ ਰੇਂਜ ਰਹੂਗੀ ਚੌਦਾਂ ਸੌ। ਬਾਜੂ ਦਾ ਜਿਹੜਾ ਕੰਮ ਹੈਗਾ, ਇਹ ਤੁਸੀਂ ਸਲਵਾਰ ਤੇ ਕਰ ਸਕਦੇ ਹੁੰਦੇ ਹੋ, ਕਿਉਂਕਿ ਸਰਦੀਆਂ 'ਚ ਕੋਟੀਆਂ ਆ ਜਾਂਦੀਆਂ ਨੇ ਉੱਤੇ। ਲਓ ਜੀ, ਇੱਕ ਸੂਟ ਇਹਦੇ ਵਿੱਚ ਆਪਣੇ ਕੋਲੇ, ਪਹਿਲਾਂ ਮੈਂ ਪਸ਼ਮੀਨੇ ਦੀ ਦਿਖਾ ਦਾਂ ਸਾਰੇ। ਪਸ਼ਮੀਨੇ ਦਾ ਸੇਮ ਕਲਰ ਦੇ ਵਿੱਚ ਆਪਣੇ ਕੋਲੇ ਦੋ ਦੋ ਤਿੰਨ ਤਿੰਨ ਸੂਟ ਹੈਗੇ ਨੇ ਜੀ। ਠੀਕ ਹੈ, ਆ ਲਓ, ਸੇਮ ਹੀ ਕਲਰ ਹੈ ਤੇ ਆ ਲਓ।
ਹੂੰ ਹੂੰ
ਠੀਕ ਹੈ, ਤੇ ਇਹ ਹੈਗਾ ਆਪਣੇ ਕੋਲੇ ਪਸ਼ਮੀਨੇ ਦੇ ਵਿੱਚ ਇੱਕੋ ਹੀ ਬਚਿਆ ਹੋਇਆ piece, Dark grey colour.
grey.
ਇਹ ਕਿਸੇ ਆਂਟੀ ਦੇ ਕੰਮ ਆ ਜਾਊਗਾ। ਆ ਲਓ ਜੀ, ਬਾਈਕ ਘੇਰਾ ਹੋਣਾ ਇਹਦਾ, ਮੇਰਾ ਖਿਆਲ ਆ ਜਿੱਥੋਂ ਤੱਕ। ਮੈਂ ਵੈਸੇ ਆਪ ਦਾ ਨਾਪ ਕੇ ਦੱਸ ਦਿੰਨੀ ਹਾਂ ਤੁਹਾਨੂੰ। ਮੇਰਾ ਇਹਦਾ ਤਾਂ ਫਿਰ ਘੱਟ ਲੱਗ ਰਿਹਾ, ਹਾਂ, ਇੱਕੀ ਕੁ ਲੱਗ ਰਿਹਾ ਫਿਰ ਇਸ ਹਿਸਾਬ ਨਾਲ ਤਾਂ।
ਹੂੰ
ਬਾਕੀ ਨਾਪਣਾ ਪਊਗਾ ਜੀ, ਮੈਨੂੰ ਹੁਣ ਆਈਡੀਆ ਨਹੀਂ ਆ ਰਿਹਾ ਕੋਈ ਕਿ ਸਾਢੇ ਇੱਕੀ ਬਣ ਜਾਊਗਾ, ਬਾਈ ਤੱਕ ਵੀ ਲਿਜਾ ਸਕਦੇ ਹੋ ਇਹਨੂੰ। ਇਹ ਜਿਹੜਾ ਹੈਗਾ ਜੀ ਬਣਿਆ ਹੋਇਆ ਸ਼ਿਮਰ ਜਾਰਜਟ ਤੇ, ਇਹ ਵਾਲਾ ਸੂਟ। ਉਹ ਡਿਜ਼ਾਈਨ ਰਹੂਗਾ ਸੇਮ, ਸ਼ਾਈਨ ਕਰਦਾ ਹੁੰਦਾ ਸ਼ਿਮਰ ਜਾਰਜਟ, ਤੁਹਾਨੂੰ ਪਤਾ ਹੀ ਹੈ, ਜ਼ਿਆਦਾ ਪਤਲਾ ਨਹੀਂ ਹੁੰਦਾ, ਦੇਖੋ ਗਫ ਹੁੰਦਾ, ਬਹੁਤ ਸੋਹਣਾ ਲੱਗਦਾ ਇਹ ਕੱਪੜਾ।
ਹੂੰ।
ਤੇ ਪ੍ਰਾਈਸ ਰੇਂਜ ਇਹਦੀ ਵੀ ਰਹੂਗੀ ਚੌਦਾਂ ਸੌ ਰੁਪਏ। ਠੀਕ ਹੈ ਜੀ। ਲਓ ਜੀ, ਇਹ ਸੀ ਆਪਣਾ ਅੱਜ ਦਾ ਆਫਰ, ਇੱਕ ਸੂਟ ਚੌਦਾਂ ਸੌ ਦਾ ਔਰ ਦੋ ਸੂਟ ਸਤਾਈ ਸੌ ਦੇ, ਯਾਨੀ ਸਾਢੇ ਤੇਰਾਂ ਤੇਰਾਂ ਸੌ ਦੇ ਦੋ ਸੂਟ। ਲਓ ਜੀ, ਇਹ ਸੀ ਅੱਜ ਆਪਣੀ ਆਫਰ ਦੀ ਵੀਡੀਓ। ਸੋ ਉਮੀਦ ਹੈ ਤੁਹਾਨੂੰ ਪਸੰਦ ਆਈ ਹੋਊਗੀ। ਪਸੰਦ ਆਈ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇਹਦੇ ਚੋਂ ਤਾਂ ਬਹੁਤ ਲੋਕਾਂ ਨੂੰ ਫਾਇਦਾ ਹੋਣ ਵਾਲਾ। ਸੋ ਫਿਰ ਮਿਲਾਂਗੇ ਆਪਾਂ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।